हाँ जी, जय ग्वार, राम राम, सत श्री अकाल, जय बाजीगर म्हारे सारे भाईचारा ने। सो भाइयो, आज बड़े दुखी मने गेले थारे गेले गल करे रह्यो हूँ। कुरुक्षेत्रे में म्हारे दो भाइयों रो कत्ल किदो गयो आ, अजे तक और वजह नहीं पतो लाग सकी ते ना ही अजे तक उन्हां रो कातल पड़के गए हैं। सो मैं सारी बरादरी ने अपनी ने ये बेनती करूं भी जिन्ना भी हो सका ਵੱਧੇ ਤੋਂ ਵੱਧ ਗਰਾਊਂਡ ਲੈਵਲ ਪਰ ਜਾਂ ਜਿਹੜਾ ਵੀ ਤਮੀ ਉਹਨਾਂ ਨੂੰ ਸਾਥ ਦੇ ਸਕੋ ਪਰਿਵਾਰੇ ਰੋ, ਉਹ ਸਾਥ ਜ਼ਰੂਰ ਦਿਓ, ਤਾਕਿ ਜਿਨੋਂ ਵੀ ਇਹ ਕੰਮ ਕਿਦੋ ਆ ਜਾਂ ਜਿਨੋਂ ਵੀ ਉਹਨਾਂ ਰੋ ਛੋਰਾ ਰੋ ਕਤਲ ਕਿਦੋ ਆ, ਉਹਨਾਂ ਨੇ ਸਜ਼ਾ ਮਿਲ ਸਕਾ, ਜੋ ਵੀ ਕਾਨੂੰਨਨ ਸਜ਼ਾ ਆ। ਅਜੇ ਮਸਲਾ ਪੂਰੋ ਖੁੱਲ ਕੇ ਕਾਈ ਨਹੀਂ ਆਇਓ, ਪਰ ਅਜੇ ਤੱਕ ਕੋਈ ਕਾਰਵਾਈ ਵੀ ਨਹੀਂ ਹੋਈ। म्हारे भाई उता बैठे भी सी धरना पर। ਸੋ म्हारी ਸਾਰੀ ਬਰਾਦਰੀ ਆਗੇ ਬੇਨਤੀ ਆ ਵੀ ਆਪਾਂ ਜਿੱਤਾ ਆਪਣੀ ਬਰਾਦਰੀ ਦੀ ਗੱਲ ਕਰਾਂ, ਉਤਾ ਮੈਨੇ ਇੱਕ ਦੂਜੇ ਗੇਲੇ ਚੰਗੇ ਮਾੜੇ ਟਾਈਮ ਮੇਂ ਵੀ ਖੜਨਾ ਚਾਹੀਦੋ ਆ। ਸੋ ਸਾਰੀ ਬਰਾਦਰੀ ਨੇ ਹੱਥ ਜੋੜ ਕੇ ਬੇਨਤੀ ਹੈ ਭਾਈ, ਜਿੰਨਾ ਜੋਗੋ ਕੋਈ ਵੀ ਸਹਿਯੋਗ ਕਰ ਸਕਾ, ਕੋਈ ਅਫਸਰ, ਕੋਈ ਮੰਤਰੀ ਜਾਂ ਕੋਈ ਵੀ म्हारो ਜਣੋ ਬਰਾਦਰੀ ਰੋ ਬੰਦਾ ਆ, ਉਹਨਾਂ ਭਾਈਆਂ ਰੋ ਮਦਦ ਜ਼ਰੂਰ ਕਰਾ ਜੀ। ਜੈ ਗਵਾਰ, ਜੈ ਬਾਜੀਗਰ, ਰਾਮ ਰਾਮ ਜੀ।